ਹੋਰ ਤਾਂ ਹੋਰ ਚੀਜ਼ ਨਹੀਂ। ਯਾਦਗਿਰੀ ਹੈ ਇਹ, ਯਾਦਗਿਰੀ ਬੰਦੇ ਦੀਆਂ ਗੱਲਾਂ ਯਾਦ ਹੁੰਦੀਆਂ ਨੇ।
ਉਹ ਜਦ ਜਦ ਗੱਲ ਹੋਣ ਲੱਗੀ, ਇਹਨੂੰ ਐ ਹੋ ਗਿਆ ਵੀ ਮੇਰੀ ਸਕੂਟਰੀ ਫੜ ਲਈ ਇਹ ਮੈਂ ਇਹ ਭਾਈ ਇਥੋਂ ਚੱਕ ਕੇ।
ਹਾਂ ਹਾਂ, ਸਾਗ, ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ।
ਤੂੰ ਚੰਗੀ ਸੇਵਾ ਕਰਨ ਲੱਗਿਆ।
ਹੂੰ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਜੋ ਹਰੇ ਬੈਂਡ ਪਾਰਟੀ।
ਸਾਡੀ ਪਾਣੀ ਮਾਸਟਰ ਜੀ।
ਤੇਰੇ ਵਾਲੇ ਤਾਂ ਧੱਕੇ ਨਾਲ ਹੀ ਆਉਂਦੀ ਆ।
ਦੇਸ਼ ਦੀ ਅਣਖ ਬਚਾਉਣ ਲਈ ਜੀ ਇਸ ਨੇ ਪਿਤਾ ਲੁਟਾਇਆ ਹੈ ਦੁਨੀਆ ਦੇ ਅਣਖਾਂ ਦਾ ਰਾਖਾ ਸੰਤ ਸਿਪਾਹੀ ਉੱਠ ਜੂਗਾ। ਜੋ ਸਰਬੰਸ ਥੱਕਾ ਹੋਇਆ ਰਾਹੀ ਉੱਠ ਜੂਗਾ। ਫਤਿਹ ਸਿੰਘ
ਲੰਗਰ ਛਕ ਕੇ ਜਾਓ ਜੀ। ਗਰਮਾ ਗਰਮ ਪਰੌਂਠੇ, ਗਰਮਾ ਗਰਮ ਮੱਕੀ ਦੀ ਰੋਟੀ ਅਤੇ ਸਰੋਂ ਦਾ ਸਾਗ।
ਖਾਲਸੇ ਪੰਥ ਦੀਆਂ ਪੱਕੀਆਂ।
ਪਿੰਡ Ghanaur ਖ਼ੁਰਦ ਵੱਲੋਂ, ਸਮੂਹ ਸੰਗਤਾਂ ਵੱਲੋਂ ਹਰ ਸਾਲ ਗਿਆਰਾਂ, ਬਾਰਾਂ, ਤੇਰਾਂ ਪੋਹ ਨੂੰ ਲੰਗਰ ਨੇ ਜਿਹੜੇ ਲਗਾਏ ਜਾਂਦੇ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਯਾਦ ਦੇ ਵਿੱਚ। ਅੱਜ ਦੇ ਦਿਨ ਪੰਜਾਬ ਹੀ ਨਹੀਂ, ਦੁਨੀਆ ਦੇ ਕੋਨੇ-ਕੋਨੇ ਤੇ ਲੰਗਰ ਲਗਾਏ ਜਾਂਦੇ ਨੇ। ਹਾਂਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਵੀਰ ਸਿੰਘ ਜੀ ਕੋਲਡ ਵਾਲੇ, ਉਹਨਾਂ ਵੱਲੋਂ ਪੰਜ ਹਜ਼ਾਰ ਰੁਪਏ ਦੀ ਸੇਵਾ ਹੋਈ ਆ। ਹਰ ਸਾਲ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਪੰਜ ਹਜ਼ਾਰ ਰੁਪਏ ਲੰਗਰਾਂ ਦੇ ਵਿੱਚ ਹਿੱਸਾ ਪਾਇਆ ਬਲਵੀਰ ਸਿੰਘ ਜੀ ਕੋਲਡ ਵਾਲੇ, ਬਹੁਤ ਸੇਵਾ ਨਿਭਾਉਂਦੇ ਆ। ਪਹਿਲੀ ਵਾਰ ਤੋਂ ਜਦੋਂ ਲੰਗਰ ਲਗਾਏ ਸੀ, ਉਦੋਂ ਤੋਂ ਹੀ ਹਰ ਸਾਲ ਵੱਧ ਚੜ੍ਹ ਕੇ ਸੇਵਾ ਕਰਦੇ ਆ ਹਰ ਪੱਖੋਂ।
ਕੋਟ ਵਾਲੇ, ਉਹਨਾਂ ਦਾ ਪਰਿਵਾਰ, ਰੁੜਕੇ ਵਾਲਿਆਂ ਦਾ ਪਰਿਵਾਰ, ਸਾਰੇ ਪਰਿਵਾਰ ਰਲ ਮਿਲ ਕੇ ਬਹੁਤ ਸੇਵਾ ਕਰਦੇ ਆ ਪਿੰਡ ਵਾਸੀ। ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਕਮੇਟੀ ਵੱਲੋਂ। ਪੰਜ ਹਜ਼ਾਰ ਦੀ ਸੇਵਾ ਹੋਈ ਆ। ਪਹੁੰਚ ਰਹੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਲੰਗਰ ਛਕ ਕੇ ਜਾਓ ਜੀ, ਲੰਗਰ ਛਕ ਕੇ ਜਾਓ। ਗਰਮਾ ਗਰਮ ਪਰੌਠੇ, ਗਰਮਾ ਗਰਮ ਮੱਕੀ ਦੀ ਰੋਟੀ, ਸਰੋਂ ਦਾ ਸਾਗ ਤਿਆਰ ਹੈ ਜੀ, ਛਕ ਕੇ ਜਾਓ।